ਤੁਹਾਡਾ ਸੀਨ ਸੀਗਾ?
ਹਾਂਜੀ, ਇਸ ਤੋਂ ਇਕੱਠਿਆਂ ਵਾਹਵਾ।
ਤੁਹਾਡੇ ਤਾਂ ਫੁੱਫੜ ਬਣੇ ਸੀਗੇ ਸੱਚ, ਹੈਨਾ?
ਹਾਂਜੀ ਹਾਂ, ਇਸ ਤੋਂ ਵਾਹਵਾ ਇਕੱਠਿਆਂ ਕੰਮ ਕੀਤਾ ਸੀ ਆਲਰੇਡੀ।
ਤਾਂ ਕਿਵੇਂ ਰਿਹਾ?
ਅਸੀਂ ਇੱਕ ਪਹਿਲੋਂ ਫਿਲਮ ਨਿੱਕਾ ਜੈਲਦਾਰ ਚੌਥੀ ਹੈ ਜਿਹੜੀ, ਉਹ ਗਾਂਹ ਹੋਣੀ ਹੈ ਇਸ ਤੋਂ ਬਾਅਦ ਸਾਡੀ ਸਤੰਬਰ 12 ਨੂੰ, ਤੇ ਉਹਦੇ 'ਚ ਅਸੀਂ ਪਹਿਲੋਂ ਇਕੱਠਿਆਂ ਕੰਮ ਕਰਦੇ ਸੀਗੇ, ਮੈਂ ਤੇ ਤੂਤਾ ਉਹਦੇ 'ਚ ਮਿਲੇ ਸੀਗੇ ਆਲਰੇਡੀ ਆ ਫਿਲਮ ਸ਼ੂਟ ਕਰਨ ਤੋਂ ਪਹਿਲੋਂ ਅਸੀਂ। ਤੇ ਮੈਨੂੰ ਤਾਂ ਬਹੁਤ ਵਧੀਆ ਲੱਗਿਆ ਜੀ। ਮੈਨੂੰ ਤਾਂ ਮਤਲਬ ਹੁਣ ਉਮਰ ਦਾ ਨਹੀਂ ਪਤਾ ਤੂਤਾ ਮੇਰੇ ਤੋਂ ਛੋਟਾ ਕਿ ਵੱਡਾ, ਬਟ ਚਲੋ ਹਾਣ ਪ੍ਰਵਾਨ ਦੇ ਲਾ ਲਓ, ਤੇ ਬਟ ਮੈਨੂੰ ਬਹੁਤ ਚੰਗਾ ਲੱਗਿਆ ਤੂਤੇ ਨਾਲ ਕੰਮ ਕਰਕੇ। ਤੇ ਤੁਸੀਂ ਜਦੋਂ ਹੈਰਾਨ ਹੋਵੋਗੇ ਫਿਲਮ ਦੇ ਵਿੱਚ, ਤੁਸੀਂ ਬਹੁਤੇ ਆਰਟਿਸਟਾਂ ਲਈ ਜਦੋਂ ਕੋਈ ਬੰਦਾ ਡੈਬਿਊ ਕਰਦਾ ਨਾ, ਉਹਦੇ ਵਾਸਤੇ ਬੰਦਾ ਹਰੇਕ ਫਿਲਮ ਦਾ ਕੋਈ ਨਾ ਕੋਈ ਵੱਡਾ ਜਿਹੜਾ ਉਹ ਤੋਂ ਸੀਨੀਅਰ ਹੋਵੇ ਉਹਦੇ ਬਾਰੇ ਬੋਲਦਾ ਹੁੰਦਾ ਵੀ ਇਹਨੇ ਇੱਦਾਂ ਕੰਮ ਕੀਤਾ, ਇਹਨੇ ਇੱਦਾਂ ਕੰਮ ਕੀਤਾ।
ਜੀ।
ਬਟ ਜੈਨੂਇਨਲੀ ਜਦੋਂ, ਕਿਉਂਕਿ ਜੇ ਡੈਬਿਊ ਚੱਲਦਾ, ਪਹਿਲੀਆਂ 4-5 ਫਿਲਮਾਂ ਡੈਬਿਊ ਟਾਈਪ ਜਿਹੀ ਹੁੰਦਾ, ਕਿਉਂਕਿ ਥੋੜ੍ਹੇ ਥੋੜ੍ਹੇ ਜਿਹੇ ਰੋਲ ਹੁੰਦੇ ਨੇ, ਬਟ ਆਹ ਫਿਲਮ ਦੇ ਵਿੱਚ ਇੱਕ ਪ੍ਰੋਮੀਨੈਂਟ ਰੋਲ ਆ ਤੂਤੇ ਦਾ।
ਹਾਂਜੀ।
ਜਦੋਂ ਤੁਸੀਂ ਦੇਖੋਗੇ ਤਾਂ ਤੁਸੀਂ ਬਹੁਤ ਖੁਸ਼ ਹੋਵੋਗੇ।
ਹੂੰ।
ਜਿੰਨੇ ਵੀ ਡਾਇਲੋਗ ਇਹਨੇ ਬੋਲੇ ਨੇ, ਬਹੁਤ ਹੀ ਬਾਕਮਾਲ ਤਰੀਕੇ ਨਾਲ ਬੋਲੇ ਨੇ, ਜਿੰਨਾ ਕਿ ਅਸੀਂ ਡਬਿੰਗ ਤੇ ਫਿਲਮ ਦੇਖੀ ਆ, ਤੇ ਐਕਚੁਅਲ 'ਚ ਲੋਕ ਬਹੁਤ ਪਿਆਰ ਦੇਣਗੇ, ਇਹ ਸੱਚ ਹੈ।
ਜੀ ਜੀ।